ਵੂਮਨ ਇੰਪਾਵਰਮੈਂਟ ਦੀ ਗੱਲ ਤਾਂ ਕੀਤੀ ਜਾਂਦੀ ਹੈ, ਪਰ ਵੂਮਨ ਜੇ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਐਜੂਕੇਸ਼ਨ ਲੈ ਕੇ ਉਹ ਅੱਗੇ ਨਹੀਂ ਵੱਧ ਪਾਉਂਦੀ ਹੈ। ਬਹੁਤੀ ਗੱਲ ਕੀਤੀ ਜਾਵੇ ਤਾਂ ਜੋ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ, ਉਹ ਕਿਤੇ ਨਾ ਕਿਤੇ ਉੱਥੇ ਹੀ ਰਹਿ ਜਾਂਦੀਆਂ, ਪਰ ਉਹਨਾਂ ਨੂੰ ਸਿੱਖਿਆ ਦੇਣ ਦੇ ਲਈ ਕੰਮ ਸ਼ੁਰੂ ਕੀਤਾ ਗਿਆ। ਕੈਟ ਦੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਫ੍ਰੀ ਆਫ ਕਾਸਟ ਦਿੱਤੀ ਜਾ ਰਹੀ ਹੈ। ਸੋਨੀ ਗੋਇਲ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੋਇਲ ਸਾਹਿਬ, ਗੱਲ ਕੀਤੀ ਜਾਵੇ ਤਾਂ ਵੂਮਨ ਦੀ ਗੱਲ ਤਾਂ ਹਰ ਕੋਈ ਕਰਦਾ, ਪਰ ਜਦੋਂ ਐਜੂਕੇਸ਼ਨ ਦੀ ਗੱਲ ਆਉਂਦੀ ਹੈ, ਉਹ ਕਿਤੇ ਨਾ ਕਿਤੇ ਰੁਕ ਜਾਂਦੀ ਹੈ, ਇੱਕ ਸੀਮਿਤ ਸਾਧਨ ਤੱਕ ਰਹਿ ਜਾਂਦੀ ਆ, ਖਾਸ ਕਰ ਗਰੀਬ ਘਰ ਦੀਆਂ ਔਰਤਾਂ ਨੇ। ਤੁਸੀਂ ਫ੍ਰੀ ਐਜੂਕੇਸ਼ਨ ਦਿੰਦੇ ਹੋ, ਕਿੱਥੋਂ ਸੋਚੀ?
ਇਹ ਸਰ ਦੇਖੋ, ਜਿਹੜਾ ਸਾਡਾ ਕੰਟਰੀ ਦਾ ਸਟਰਕਚਰ ਹੈ, ਉਹਦੇ ਵਿੱਚ ਵੂਮਨ ਐਜੂਕੇਸ਼ਨ ਤੇ ਪਿਛਲੇ 10-20 ਸਾਲਾਂ 'ਚ ਬਹੁਤ ਕੰਮ ਹੋਇਆ ਹੈਗਾ। ਸਾਡਾ ਜਿਹੜਾ ਵੂਮਨ ਦਾ ਪਰਸੈਂਟੇਜ ਹੈਗਾ, ਉਹ ਇਨਕਰੀਜ਼ ਹੋਇਆ ਹੈਗਾ। ਉਹਨਾਂ ਦਾ ਰਿਜ਼ਲਟ ਵੀ ਵਧੀਆ ਆ ਰਿਹਾ। 10ਵੀਂ, 12ਵੀਂ, graduation ਦੇ ਵਿੱਚ ਤੁਸੀਂ ਦੇਖੋਗੇ ਕਿ ਲੜਕੀਆਂ ਬਹੁਤ ਅੱਛਾ ਕਰ ਰਹੀਆਂ ਨੇ, ਲੜਕਿਆਂ ਤੋਂ ਬਹੁਤ ਅੱਗੇ ਨੇ। ਪਰ ਜਦੋਂ ਅਸੀਂ ਕਾਰਪੋਰੇਟ ਪੋਜੀਸ਼ਨਸ ਦੀ ਗੱਲ ਕਰਦੇ ਹਾਂ ਜਾਂ ਅਸੀਂ ਲੀਡਰਸ਼ਿਪ ਰੋਲਸ ਦੀ ਗੱਲ ਕਰਦੇ ਹਾਂ, ਉੱਥੇ ਸਾਨੂੰ ਬਰਾਬਰ ਦੀ ਹਿੱਸੇਦਾਰੀ ਨਹੀਂ ਦੇਖਣ ਨੂੰ ਮਿਲਦੀ। ਉੱਥੇ ਕਿਤੇ ਨਾ ਕਿਤੇ ਜਿਹੜਾ ਹੈਗਾ ਡੋਮੀਨੇਟਡ ਬਾਏ ਮੇਲ ਹੈ ਤੇ ਜਿਹੜਾ ਸਾਡਾ 90% ਜਿਹੜਾ ਉਹ ਹੈ ਮੇਲ ਡੋਮੀਨੇਟਡ ਏਰੀਆਜ਼ ਨੇ। ਤਾਂ ਵੂਮਨ ਦਾ ਲੀਡਰਸ਼ਿਪ ਰੋਲ ਦੇ ਵਿੱਚ ਆਉਣਾ ਜ਼ਰੂਰੀ ਹੈ। ਵੂਮਨ ਐਮਪਾਵਰਮੈਂਟ ਤੋਂ ਅਸੀਂ ਵੂਮਨ ਲੈਡ ਐਮਪਾਵਰਮੈਂਟ ਵੱਲ ਚੱਲਣਾ ਹੈਗਾ। ਤੇ ਅਸੀਂ ਜੇ ਜਿਹੜੇ ਸਮਝ ਲਓ ਡਿਵੈਲਪਡ ਨੇਸ਼ਨ ਹੈਗੇ ਨੇ, ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਦੀ ਇਕੋਨਮੀ ਵੀ ਸੇਮ ਫੇਜ਼ ਦੇ ਥਰੂ ਜਾਂਦੀ ਹੈ। ਜਦੋਂ ਜਦੋਂ ਉੱਥੇ ਵੂਮਨ ਪਾਰਟੀਸਿਪੇਸ਼ਨ ਇਕੋਨਮੀ ਦੇ ਵਿੱਚ ਇਨਕਰੀਜ਼ ਹੁੰਦਾ ਹੈ, ਉਸ ਦੇਸ਼ ਦੀ ਜਿਹੜੀ ਹੈ ਤਰੱਕੀ ਬਹੁਤ ਤੇਜ਼ ਹੁੰਦੀ ਹੈ। ਤਾਂ ਸਾਡਾ ਦੇਸ਼ ਹੁਣ ਬਹੁਤ ਅੱਛੇ ਰਾਸਤੇ ਤੇ ਹੈ। ਤਾਂ ਹੁਣ ਇਹ ਜ਼ਰੂਰੀ ਹੈ ਕਿ ਸਾਡਾ ਜਿਹੜਾ ਵੂਮਨ ਪਾਰਟੀਸਿਪੇਸ਼ਨ ਹੈ, ਉਹ ਬਹੁਤ ਇਨਕਰੀਜ਼ ਹੋਵੇ ਤੇ ਲੀਡਰਸ਼ਿਪ ਰੋਲ ਦੇ ਵਿੱਚ ਵੂਮਨ ਆਉਣ, ਤਾਂ ਕਿ ਉਹ ਅੱਗੇ ਇਸ ਤਰ੍ਹਾਂ ਦੀਆਂ ਆਰਗੇਨਾਈਜੇਸ਼ਨਸ ਕ੍ਰੀਏਟ ਕਰਨ ਜਿਨ੍ਹਾਂ ਦੇ ਵਿੱਚ ਔਰਤਾਂ ਲਈ ਉਹ ਖਾਸ ਸੁਵਿਧਾਵਾਂ ਹੋਣ ਤੇ ਉਹ ਉਹਨਾਂ ਲਈ ਫਰੈਂਡਲੀ ਆਰਗੇਨਾਈਜੇਸ਼ਨਸ ਹੋਣ।
ਤੁਸੀਂ ਫ੍ਰੀ ਆਫ ਕੋਸਟ ਉਹਨਾਂ ਨੂੰ ਕੋਚਿੰਗ ਦਿੰਦੇ ਹੋ, ਕੈਟ ਦੀ ਕੋਚਿੰਗ ਦਿੰਦੇ ਹੋ। ਕਿੰਨੇ ਵੂਮਨ ਆ ਜੋ ਤੁਹਾਡੇ ਕੋਲ ਕੋਚਿੰਗ ਲੈ ਸਕਦੇ?
ਇਹਦੇ ਵਿੱਚ ਸਰ ਹਰ ਸਾਲ ਅਸੀਂ punjab 100 ਦੇ ਵਿੱਚ punjab, Chandigarh ਤੇ ਨਾਲ ਦੇ ਇਲਾਕਿਆਂ ਦੇ ਵਿੱਚੋਂ 100 ਬੱਚਿਆਂ ਨੂੰ ਸਿਲੈਕਟ ਕਰਦੇ ਹਾਂ। ਉਹਨਾਂ ਨੂੰ ਐਂਟਰੈਂਸ ਟੈਸਟ ਦੇ ਦੁਆਰਾ ਟੈਸਟ ਲੈ ਕੇ ਉਹਨਾਂ ਨੂੰ ਪ੍ਰਿਪੇਅਰ ਕਰਦੇ ਹਾਂ ਤੇ ਉਹ 8 ਮਹੀਨੇ ਉਹਨਾਂ ਦੀ ਜਿਹੜੀ ਕੋਚਿੰਗ ਜਿਹੜੀ ਹੈ ਦਿੱਤੀ ਜਾਂਦੀ ਹੈ। 8 ਮਹੀਨੇ ਦੇ ਵਿੱਚ ਸਰ 4 ਮਹੀਨੇ ਉਹਨਾਂ ਦੀ cat exam ਦੀ ਕੋਚਿੰਗ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਉਹਨਾਂ ਦੀ 1 ਮਹੀਨਾ ਸਿੰਬਾਇਸਿਸ ਐਗਜ਼ਾਮ, 1 ਮਹੀਨਾ ਜ਼ੈਟ ਐਗਜ਼ਾਮ ਤੇ 2 ਮਹੀਨੇ ਇੰਟਰਵਿਊ ਤੇ ਪਰਸਨੈਲਿਟੀ ਡਿਵੈਲਪਮੈਂਟ ਦੀ ਕੋਚਿੰਗ ਹੁੰਦੀ ਹੈ। 8 ਮਹੀਨੇ ਜਿਹੜੀ ਉਹਨਾਂ ਦੀ ਤਿਆਰੀ ਹੈ, ਉਹ ਪੂਰੀ ਸ਼ਿੱਦਤ ਨਾਲ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਕਲੀਅਰ ਹੁੰਦੇ ਨੇ, ਉਹ ਆਈਆਈਐਮਸ ਦੇ ਵਿੱਚ ਤੇ ਹੋਰ ਜਿਹੜੇ ਵੱਡੇ ਵੱਡੇ ਸੰਸਥਾਨ ਹੈ, ਉਹਨਾਂ ਦੇ ਵਿੱਚ ਆਪਣਾ ਜਿਹੜਾ ਹੈ ਆਪਣਾ mba course ਕਰਦੇ ਨੇ।
ਹੁਣ ਤੱਕ ਤੁਹਾਡੇ ਵੱਲੋਂ ਕਿੰਨੇ ਕੁ ਬੱਚੇ ਸਿਲੈਕਟ ਹੋ ਚੁੱਕੇ?
ਇਹ punjab 100 ਦੇ ਵਿੱਚ ਸਰ ਪਿਛਲੇ ਸਾਲ ਅਸੀਂ ਪਹਿਲੀ ਵਾਰ ਸ਼ੁਰੂ ਕੀਤਾ। ਉਹਦੇ ਵਿੱਚ ਤਿੰਨ ਬੱਚਿਆਂ ਦਾ ਜਿਹੜਾ ਹੈਗਾ, ਫਸਟ ਈਅਰ ਦੇ ਵਿੱਚ ਹੀ ਤਿੰਨ ਬੱਚਿਆਂ ਦਾ ਸਿਲੈਕਸ਼ਨ ਜਿਹੜਾ ਹੈ IIM ਦੇ ਵਿੱਚ ਹੋਇਆ। ਇੱਕ ਬੱਚੇ ਦਾ, ਜੋਸ਼ਿਤਾ ਲੜਕੀ ਦਾ ਸਿੰਬੋਇਸਿਸ ਪੂਨੇ ਦੇ ਵਿੱਚ ਸਿਲੈਕਸ਼ਨ ਹੋਇਆ, ਆਕਾਂਕਸ਼ਾ ਲੜਕੀ ਜਿਹੜੀ ਹੈ ਉਹਦਾ IIM Sirmaur ਦੇ ਵਿੱਚ ਤੇ ਦਿਵਿਆਂਸ਼ੀ ਲੜਕੀ ਜਿਹੜੀ ਸੀ ਉਹਦਾ ਦਿੱਲੀ ਸਕੂਲ ਆਫ ਇਕਨੋਮਿਕਸ ਦੇ ਵਿੱਚ ਜਿਹੜਾ ਸਿਲੈਕਸ਼ਨ ਹੋਇਆ।
ਅੱਛੀ ਗੱਲ ਹੈ, ਤੁਸੀਂ ਬੇਟੀਆਂ ਨੂੰ ਅੱਗੇ ਲੈ ਕੇ ਜਾ ਰਹੇ ਹੋ, ਪਰ ਤੁਹਾਡੇ ਮਨ 'ਚ ਇਹ ਵਿਚਾਰ ਕਿੱਥੋਂ ਆਇਆ ਕਿ ਮੈਂ ਲੜਕੀਆਂ ਲਈ ਇਹ ਕੰਮ ਕਰ ਸਕਦਾ?
ਕਿਉਂਕਿ ਮੇਰੇ ਕੋਲ ਇੱਕ ਲੜਕੀ ਨੇ, ਜਦੋਂ ਮੈਂ ਕੋਚਿੰਗ ਆਪਣਾ ਚੱਲ ਰਿਹਾ ਸੀ, ਉਹਨੇ ਅਪਰੋਚ ਕੀਤਾ ਕਿ ਸਰ, ਮੈਂ ਤਿਆਰੀ ਕਰਨੀ ਹੈ ਪਰ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕਿਸ ਤਰ੍ਹਾਂ ਕਰਾਂ। ਮੇਰੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨਹੀਂ ਹੈਗੇ ਕਿ ਵੀ ਮੈਂ ਕੋਚਿੰਗ ਅਫੋਰਡ ਕਰ ਸਕਾਂ ਤੇ ਨਾ ਹੀ ਮੇਰੇ ਕੋਲ ਇਹ ਹੈ ਕਿ ਵੀ ਜੇ ਮੇਰਾ ਸਿਲੈਕਸ਼ਨ ਵੀ ਹੋ ਗਿਆ ਤਾਂ ਮੇਰੀ ਫੀਸ ਕਿਵੇਂ ਅਰੇਂਜ ਹੋਏਗੀ। ਤੇ ਮੈਂ ਕਿਹਾ, ਬੇਟਾ, ਜੇ ਤੇਰੀ ਸਿਲੈਕਸ਼ਨ ਹੋ ਗਈ ਤਾਂ ਫੀਸ ਤਾਂ ਅਰੇਂਜ ਹੋ ਜਾਏਗੀ, ਕਿਉਂਕਿ ਸਿਲੈਕਸ਼ਨ ਹੋਣਾ ਵੱਡਾ ਕੰਮ ਹੈ, ਫੀਸ ਨਾ ਹੋਣਾ ਉਹ ਕੋਈ ਇੰਨੀ ਵੱਡੀ ਗੱਲ ਸੈਕੰਡਰੀ ਹੋ ਗਿਆ, ਕਿਉਂਕਿ ਜਿੱਤੇ ਹੋਏ ਘੋੜੇ ਤੇ ਤਾਂ ਹਰੇਕ ਬੰਦਾ ਪੈਸੇ ਲਗਾਊਗਾ। ਤਾਂ ਅਸੀਂ ਕਿਸੇ ਨੂੰ ਵੀ ਕਹਿ ਦਾਂਗੇ, ਭਾਈ, ਇਹ ਬੱਚੇ ਦਾ IIM 'ਚ ਸਿਲੈਕਸ਼ਨ ਹੋਇਆ ਹੈ ਤੇ ਤੁਸੀਂ ਇਹਦੀ ਫੀਸ ਦਾ ਜਿਹੜਾ ਇੰਤਜ਼ਾਮ ਕਰੋ। ਤੇ ਅਸੀਂ ਇਨਫੈਕਟ ਕੀਤਾ ਵੀ ਉਸ ਬੱਚੇ ਦਾ, ਤੇ ਉਹ ਬੱਚੀ ਜਿਹੜੀ ਹੈ ਉਹ ਸਾਡਾ ਪ੍ਰੇਰਨਾ ਸਰੋਤ ਬਣੀ। ਉਹ ਬੱਚੀ ਦੀ ਜਿਹੜੀ ਐਜੂਕੇਸ਼ਨ ਹੈ, ਉਹ ਹੁਣ ਇੱਕ ਅੱਛੇ ਇੰਸਟੀਚਿਊਟ ਤੋਂ, SIBM Bengaluru ਤੋਂ ਆਪਣੀ MBA ਕਰਕੇ ਇੱਕ ਅੱਛੀ ਕੰਪਨੀ ਦੇ ਵਿੱਚ ਆਪਣਾ ਜਿਹੜੀ ਹੈ ਸੇਵਾਵਾਂ ਨਿਭਾ ਰਹੀ ਹੈ ਤੇ 1 ਲੱਖ ਰੁਪਏ ਤੋਂ ਜ਼ਿਆਦਾ ਦਾ ਉਹਦਾ ਪਰ ਮੰਥ ਦਾ ਪੈਕੇਜ ਹੈ। ਤੇ ਉਹ ਆਪਣੇ ਮਾਂ-ਬਾਪ ਦਾ ਵੀ ਉਹਨੇ ਨਾਮ ਰੌਸ਼ਨ ਕੀਤਾ, ਅੱਗੇ ਵੀ ਵਧੀ ਤੇ ਇੱਕ punjab 100 ਨਾਮ ਦੇ ਪ੍ਰੋਜੈਕਟ ਨੂੰ ਵੀ ਉਹਨੇ ਜਨਮ ਦਿੱਤਾ, ਕਿਉਂਕਿ ਸਾਨੂੰ ਲੱਗਿਆ ਕਿ ਜੇ ਇੱਕ ਸ਼ਹਿਰ ਦੇ ਵਿੱਚ ਸਾਡੇ ਕੋਲ ਇੱਕ ਬੱਚੀ ਨੇ ਅਪਰੋਚ ਕੀਤਾ, ਤਾਂ punjab ਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਬੱਚੀਆਂ ਜਾਂ ਪੂਰੇ ਇੰਡੀਆ ਦੇ ਵਿੱਚ ਕਿੰਨੇ ਕਿੰਨੇ ਸਟੂਡੈਂਟ ਹੋਣਗੇ ਜਿਹੜਿਆਂ ਨੂੰ ਇਸ ਤਰ੍ਹਾਂ ਦੀ ਲੋੜ ਹੈ। ਤਾਂ ਅਸੀਂ ਉਸ ਦੇ ਨਾਲ ਨਾਲ ਇੱਕ YouTube channel ਵੀ ਬਣਾਇਆ, ਜਿਹਦੇ ਉੱਪਰ ਕੋਈ ਵੀ ਬੱਚਾ ਜਿਹੜਾ CAT ਦੀ ਪ੍ਰੀਪਰੇਸ਼ਨ ਕਰ ਰਿਹਾ, ਉਹਨੂੰ ਫ੍ਰੀ ਆਫ ਕਾਸਟ ਜਿਹੜਾ ਪੂਰਾ ਕੰਟੈਂਟ ਜਿਹੜਾ ਅਵੇਲੇਬਲ ਕੀਤਾ ਜਾਂਦਾ ਹੈ।
ਬਹੁਤ ਵੱਡੀ ਗੱਲ ਆ ਜੇ ਆਪਾਂ ਗੱਲ ਕਰੀਏ, ਕਿਉਂਕਿ ਬਹੁਤੇ ਪੇਰੈਂਟਸ ਨੇ ਉਹ ਬੱਚਿਆਂ ਨੂੰ ਪੜ੍ਹਾ ਤਾਂ ਲੈਂਦੇ ਨੇ ਪਰ ਅੱਗੇ ਦਾ ਖਰਚਾ ਅਫੋਰਡ ਨਹੀਂ ਕਰ ਪਾਉਂਦੇ। ਤੁਸੀਂ ਉਹ ਕੋਈ ਪੈਰਾਮੀਟਰ ਰੱਖਿਆ ਕਿ ਗਰੀਬ ਘਰ ਦੇ ਬੱਚਿਆਂ ਹੀ ਪੜ੍ਹਾਈ?
ਜੀ ਹਾਂ, ਇਹਦੇ ਵਿੱਚ ਜਿਹੜਾ ਸਿਲੈਕਸ਼ਨ ਕ੍ਰਾਈਟੇਰੀਆ ਸਰ, ਉਹਦੇ ਵਿੱਚ ਚਾਰ ਚੀਜ਼ਾਂ ਦੇਖੀਆਂ ਜਾਣਗੀਆਂ। ਪਹਿਲਾ ਇੱਕ ਐਡਮਿਸ਼ਨ ਟੈਸਟ ਹੋਏਗਾ, ਉਹਦੇ ਬਾਅਦ ਇੱਕ ਬੱਚੇ ਦੀ ਇੰਟਰਵਿਊ ਹੋਏਗੀ, ਨਾਲ ਹੀ ਨਾਲ ਅਸੀਂ ਉਸ ਬੱਚੇ ਦਾ ਜਿਹੜਾ ਇਕਨੋਮਿਕ ਵੀਕਰ ਜਾਂ ਉਹ ਕਿਸੇ ਕੈਟਾਗਰੀ ਤੋਂ ਬਿਲੋਂਗ ਕਰਦੇ ਆ, ਲੋ ਇਨਕਮ ਗਰੁੱਪ ਤੇ ਆ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਏਗੀ। ਪਲੱਸ ਜਿਹੜਾ ਬੱਚੇ ਦਾ ਅਕੈਡਮਿਕ ਰਿਕਾਰਡ ਹੈ ਕਿ ਉਹਨੇ ਪਹਿਲਾਂ ਪੜ੍ਹਾਈ ਕਿਸ ਤਰ੍ਹਾਂ ਕੀਤੀ ਹੈ, ਉਹ ਚਾਰੇ ਫੈਕਟਰਸ ਨੂੰ ਮਿਲਾ ਕੇ ਬੱਚੇ ਦਾ ਜਿਹੜਾ ਸਿਲੈਕਸ਼ਨ ਕੀਤਾ ਜਾਏਗਾ। 4 ਤਰੀਕ ਨੂੰ ਇਹ ਬੱਚਿਆਂ ਦੀ ਜਿਹੜੀ ਓਰੀਐਂਟੇਸ਼ਨ ਪ੍ਰੋਗਰਾਮ ਹੋਣਾ ਹੈ, 28 ਜੁਲਾਈ ਨੂੰ ਇਹਨਾਂ ਦਾ ਟੈਸਟ ਹੈ। ਤਾਂ ਮੈਂ ਤੁਹਾਡੇ ਮਾਧਿਅਮ ਤੇ ਕਹਿਣਾ ਚਾਹੂੰਗਾ ਕਿ ਜੋ ਵੀ ਬੱਚੇ CAT ਦੀ ਪ੍ਰੀਪਰੇਸ਼ਨ ਕਰਨਾ ਚਾਹੁੰਦੇ ਆ, IIMs ਦੇ ਵਿੱਚ ਜਾਣਾ ਚਾਹੁੰਦੇ ਆ, ਤਾਂ ਉਹ ਇਸ ਪ੍ਰੋਜੈਕਟ ਦਾ ਹਿੱਸਾ ਬਣ ਸਕਦੇ ਆ ਤੇ ਵੱਧ ਤੋਂ ਵੱਧ ਇਹਦਾ ਫਾਇਦਾ ਲੈਣ, ਕਿਉਂਕਿ ਇਹਨਾਂ ਬੱਚਿਆਂ ਦੀ 8 ਮਹੀਨੇ ਲਗਾਤਾਰ ਜਿਹੜੀ ਕੋਚਿੰਗ ਹੈ ਆਨਲਾਈਨ ਹੋਏਗੀ।
8 ਮਹੀਨੇ ਬੱਚਿਆਂ ਦੀ ਕੋਚਿੰਗ ਤਾਂ ਆਨਲਾਈਨ ਹੋਏਗੀ, ਫ੍ਰੀ ਆਫ ਕੋਸਟ ਹੋਏਗੀ, ਪਰ ਜੇ ਤੁਹਾਡੀ ਪਰਸਨਲ ਗੱਲ ਕਰ ਲੈਂਦੇ ਇੱਕ, ਫਿਰ ਤੁਹਾਡਾ ਇਨਕਮ ਸੋਰਸ ਕੀ ਹੋਇਆ, ਕਿਉਂਕਿ ਬੱਚਿਆਂ ਤੋਂ ਫ੍ਰੀ ਪੜ੍ਹਾ ਰਹੇ ਹੋ ਤੁਸੀਂ?
ਜੀ ਸਰ, ਮੇਰਾ ਜਿਹੜਾ ਹੈਗਾ, ਮੈਂ ਆਪ ਇੱਕ ਬੈਚ ਪੜ੍ਹਾਉਣਾ ਹੈਗਾ। ਮੈਂ ਪਿਛਲੇ 15 ਸਾਲ ਤੋਂ ਮੈਂ ਇੱਕ ਕੈਟ ਕੋਚ ਹਾਂ, ਤਾਂ ਉਹਦੇ ਵਿੱਚ ਮੈਂ ਮਾਰਨਿੰਗ ਦੇ ਵਿੱਚ ਇੱਕ ਆਪਣਾ ਬੈਚ ਲੈਣਾ ਹੈਗਾ। ਤੇ ਇਸ ਤੋਂ ਇਲਾਵਾ ਮੇਰੀਆਂ ਹੋਰ ਕੰਪਨੀਜ਼ ਹੈਗੀਆਂ ਜਿਹਦੇ ਵਿੱਚ ਅਸੀਂ ਕਾਰਪੋਰੇਟ ਪ੍ਰੋਗਰਾਮਸ ਕਰਦੇ ਹਾਂ, ਟ੍ਰੇਨਿੰਗ ਪ੍ਰੋਗਰਾਮਸ ਕਰਦੇ ਹਾਂ। ਬਹੁਤ ਸਾਰੇ ਇੰਸਟੀਚਿਊਟ ਦੇ ਵਿੱਚ ਮੈਨੂੰ ਐਜ਼ ਏ ਗੈਸਟ ਲੈਕਚਰ ਲਈ ਬੁਲਾਇਆ ਜਾਂਦਾ, ਤਾਂ ਉਹਦੇ ਨਾਲ ਦਾਣਾ ਪਾਣੀ ਚੱਲਦਾ ਰਹਿੰਦਾ ਜੀ।
ਲਾਸਟ ਤੇ ਜਾਂਦੇ ਸੋਨੀ ਸਾਹਿਬ, ਕਿੰਨੇ ਕੁ ਸਾਲ ਹੋ ਗਏ ਤੁਸੀਂ ਫ੍ਰੀ ਆਫ ਕੋਸਟ ਬੱਚਿਆਂ ਨੂੰ ਪੜ੍ਹਾ ਰਹੇ ਹੋ?
ਅਸੀਂ 2005 ਦੇ ਵਿੱਚ ਇੱਕ ਪ੍ਰੋਜੈਕਟ ਸ਼ੁਰੂ ਕੀਤਾ। ਇਨਫੈਕਟ ਇਹ ਸਾਡੇ ਆਈਆਈਐਮ ਅਹਿਮਦਾਬਾਦ ਦੇ ਵਿੱਚ ਮੇਰੇ ਸੀਨੀਅਰਸ ਸੀ ਜਿਹੜੇ, ਉਹਨਾਂ ਨੇ ਆਊਟਸਾਈਡ ਕੈਂਪਸ ਰਹਿਣ ਵਾਲੇ ਬੱਚਿਆਂ ਲਈ ਇੱਕ ਪ੍ਰਯਾਸ ਨਾਮ ਤੇ ਅਸੀਂ ਇੱਕ ਸਟੂਡੈਂਟ ਗਰੁੱਪ ਬਣਾਇਆ। ਉਹ ਹੌਲੀ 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 ਇੱਕ ਆਰਗੇਨਾਈਜੇਸ਼ਨ ਬਣ ਗਿਆ। ਫਿਰ ਅਸੀਂ ਉਹਨੂੰ ਮੰਦਰ ਦੇ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ ਉਹਨਾਂ ਨਾਲ ਗੱਲ ਕਰਕੇ। ਫਿਰ ਅਸੀਂ ਉਹ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ ਈਵਨਿੰਗ ਆਵਰਸ ਦੇ ਵਿੱਚ। ਤੇ ਫਿਰ ਅਸੀਂ ਉਸ ਪ੍ਰੋਜੈਕਟ ਨੂੰ ਆਈਆਈਐਮ ਅਹਿਮਦਾਬਾਦ ਦੇ ਅੰਦਰ ਇੱਕ ਚਾਰ ਕਮਰੇ ਸਾਨੂੰ ਕਾਲਜ ਵੱਲੋਂ ਅਲਾਟ ਕੀਤੇ ਗਏ, ਉਹਦੇ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ। 2012 ਦੇ ਵਿੱਚ ਜਦੋਂ ਮੈਂ ਬਠਿੰਡਾ ਪ੍ਰੋਜੈਕਟ ਬਠਿੰਡਾ ਟੂ ਆਈਆਈਐਮਸ ਤੇ ਸ਼ਿਫਟ ਕੀਤਾ, ਉਦੋਂ ਅਸੀਂ ਉੱਥੇ ਇੱਕ ਸਕੂਲ ਖੋਲ੍ਹਿਆ ਜਿਹਦਾ ਨਾਂ ਪ੍ਰਯਾਸ ਇੰਟਰਨੈਸ਼ਨਲ ਸਕੂਲ ਹੈ। ਉਸ ਪ੍ਰਯਾਸ ਇੰਟਰਨੈਸ਼ਨਲ ਸਕੂਲ ਦੇ ਵਿੱਚ 200 ਬੱਚਿਆਂ ਨੂੰ ਫ੍ਰੀ ਆਫ ਕਾਸਟ ਜਿਹੜੀ ਹੈ ਸਲਮ ਏਰੀਆ ਤੋਂ 8ਵੀਂ ਕਲਾਸ ਤੱਕ ਦਾ ਪੜ੍ਹਾਈ ਜਾਂਦੀ ਹੈ, ਤੇ ਉਹ 12 ਸਾਲ ਤੋਂ ਸਰ ਉਹ ਸਕੂਲ ਚੱਲ ਰਿਹਾ ਹੈ।
ਸੋ ਬੱਚਿਆਂ ਦੇ ਲਈ ਫ੍ਰੀ ਆਫ ਕੋਚਿੰਗ ਦਿੱਤੀ ਜਾ ਰਹੀ ਆ ਇਹਨਾਂ ਵੱਲੋਂ, ਤੇ ਤਕਰੀਬਨ 100 ਦੇ ਕਰੀਬ ਬੱਚਿਆਂ ਨੇ ਜੋ ਸਿਲੈਕਟ ਹੁੰਦੀਆਂ ਨੇ ਤੇ ਅੱਗੇ ਜਾ ਕੇ ਆਪਣਾ ਫਿਊਚਰ ਬਣਾਉਂਦੀਆਂ ਨੇ। Chandigarh ਤੋਂ ਕੈਮਰਾ ਪਰਸਨ ਲਾਲਤਾ ਦੇ ਨਾਲ ਰਵੀ ਜਾਖੂ।